ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਉਹ ਹੈਗੀ ਹੈ ਜੀ lining ਵਾਲੇ suit ਦੀ, ਠੀਕ ਹੈ। lining ਵਾਲੇ suit ਦੇ ਵਿੱਚ ਆਪਾਂ lining ਕਿਵੇਂ ਅਟੈਚ ਕਰਨੀ ਆ ਤੇ ਉਹਨੂੰ ਪਰਫੈਕਟ ਤਰੀਕੇ ਨਾਲ ਆਪਾਂ ਸਟਿਚ ਕਿਵੇਂ ਕਰਨਾ, ਇਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। lining ਜਿਹੜੀ ਹੈਗੀ ਆਪਾਂ ਨਾ ਐਦਾਂ ਪੈਰ ਪੈਰ ਦੀ ਫੋਲਡ ਕਰ ਲੈਣੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਨੀ ਆ ਕਿ ਬੈਕ ਵਾਲਾ ਗਲਾ ਜਿਹੜਾ ਹੈਗਾ ਉਹ ਮੈਂ ਕਿੰਨੇ ਇੰਚ ਕੱਟਿਆ ਹੈਗਾ। ਦੇਖੋ, ਮੈਂ ਇਧਰੋਂ 2.25 ਤੇ ਇਹਦੀ ਕਟਾਈ ਕੀਤੀ ਹੈ, ਠੀਕ ਹੈ। 2.25 ਇੰਚ ਮੈਂ ਬਰੋਡ ਰੱਖਿਆ ਇਹ ਗਲਾ ਤੇ ਇੱਥੋਂ ਵੀ ਮੈਂ 2.25 ਹੀ ਰੱਖਿਆ ਸੀਗਾ ਤੇ ਐਦਾਂ ਮੈਂ ਬਾਕਸ ਬਣਾ ਲਿਆ ਸੀ ਉਹਦਾ, ਠੀਕ ਹੈ। ਬਾਕਸ ਬਣਾ ਲਿਆ ਸੀ ਤੇ ਉਹਦੇ ਵਿੱਚ ਫਿਰ ਮੈਂ ਇਹ ਗੁਲਾਈ ਪਾਈ ਆ। ਤੁਸੀਂ ਇਹਦੀ ਨਾ ਗੁਲਾਈ ਜ਼ਿਆਦਾ ਨਹੀਂ ਦੇਣੀ ਹੈਗੀ ਤੇ ਇਹਦੀ ਗੁਲਾਈ ਇੱਧਰ ਨੂੰ ਤਾਂ ਬਿਲਕੁਲ ਨਹੀਂ ਦੇਣੀ ਹੈਗੀ, ਤੁਸੀਂ ਬਸ ਐਦਾਂ ਬਿਲਕੁਲ ਸਿੱਧੀ ਜੀ ਕਰਕੇ ਦੇਣੀ ਹੁੰਦੀ ਹੈ ਤਾਂ ਕਿ ਸਾਡੇ ਮੋਢੇ ਨੇ ਜਿਹੜੇ ਉਹ ਫੈਲਣ ਨਾ ਬਿਲਕੁਲ, ਠੀਕ ਹੈ। ਦੇਖੋ, ਮੈਂ ਫਰੰਟ ਤੇ ਪਲੇਟਾਂ ਦੇ ਨਿਸ਼ਾਨ ਲਗਾਏ ਹੋਏ ਨੇ, ਠੀਕ ਹੈ। ਫਰੰਟ ਵਾਲੇ ਸਾਈਡ ਤੇ ਪਲੇਟਾਂ ਦੇ ਨਿਸ਼ਾਨ ਲਗਾਏ ਹੋਏ ਨੇ। ਇਹਦੇ ਨਾਲ ਮੈਂ ਪਹਿਲਾਂ lining ਅਟੈਚ ਕਰੂੰਗੀ, ਫਿਰ ਮੈਂ ਉੱਪਰ ਵਾਲੇ ਪਾਸੇ ਸਿਲਾਈ ਲਗਾ ਕੇ lining ਨੂੰ ਅਟੈਚ ਕਰਕੇ ਫਿਰ ਮੈਂ ਨੀਚੇ ਵਾਲੇ ਪਾਸੇ ਤੋਂ ਪਲੇਟ ਚੱਕੂੰਗੀ, ਠੀਕ ਹੈ। ਉਹ ਕਿਵੇਂ ਜੋੜਨੀ ਹੈ lining, ਉਹ ਤੁਸੀਂ ਧਿਆਨ ਨਾਲ ਦੇਖਣਾ। ਹੁਣ ਦੇਖੋ, ਜਦੋਂ ਇਹ ਸਾਹਮਣੇ ਤੋਂ ਦਿਖਣਗੀਆਂ ਨਾ ਪਲੇਟਾਂ ਤਾਂ ਬਿਲਕੁਲ ਪਰਫੈਕਟ ਤਰੀਕੇ ਨਾਲ ਦਿਖਣਗੀਆਂ, ਠੀਕ ਹੈ। ਗੈਪ ਜਿਹੜਾ ਹੋਊਗਾ ਪਰਫੈਕਟ ਆਊਗਾ ਬਿਲਕੁਲ ਇਹਨਾਂ ਦਾ। ਇਸੇ ਲਈ ਮੇਰਾ ਤਰੀਕਾ ਇਹੀ ਆ ਵੀ ਮੈਂ ਸਿੱਧੇ ਵਾਲੇ ਪਾਸੇ ਪਲੇਟਾਂ ਦੇ ਨਿਸ਼ਾਨ ਲਗਾਉਣੀ ਹੁੰਦੀ ਆ, ਫਿਰ ਮੈਂ lining ਨਾਲ ਅਟੈਚ ਕਰਕੇ ਫਿਰ ਨੀਚੇ ਵਾਲੇ ਪਾਸੇ ਤੋਂ ਪਲੇਟ ਪਾਉਣੀ ਆ। ਉਹ ਤੁਸੀਂ ਦੇਖ ਲੈਣਾ ਵੀਡੀਓ ਦੇ ਵਿੱਚ ਵੀ ਮੈਂ ਕਿਵੇਂ ਕਰਦੀ ਆ, ਠੀਕ ਹੈ ਜੀ।
ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇੰਨੀ ਇੰਨੀ ਨਾ ਸਿਲਾਈ ਲਾ ਲੈਣੀ ਹੈ ਤੇ, ਠੀਕ ਹੈ। ਇੰਨੀ ਇੰਨੀ lining ਤੇ ਆਪਾਂ ਸਿਲਾਈ ਲਗਾ ਲੈਣੀ ਹੈ। ਇਹਦੇ ਨਾਲ ਆਪਣੀ lining ਦੇ ਵਿੱਚ ਢਿੱਲ ਬਣੀ ਰਹੂਗੀ। ਇਹ ਜਿਹੜੀ ਸਿਲਾਈ ਹੈਗੀ ਹੈ ਤੁਸੀਂ ਧੁਰ ਤੱਕ ਲਗਾ ਲੈਣੀ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਪੱਲੇ ਨਾਲ ਅਟੈਚ ਕਰਾਂਗੇ। ਇਹ ਆਪਣਾ ਮੂਹਰਲਾ ਪੱਲਾ, ਪਹਿਲਾਂ ਆਪਾਂ ਇਹਨੂੰ ਮੂਹਰਲੇ ਪੱਲੇ ਨਾਲ ਅਟੈਚ ਕਰਾਂਗੇ, ਠੀਕ ਹੈ। ਆਪਾਂ ਇਹਦੇ ਉੱਪਰ ਰੱਖ ਲੈਣੀ ਹੈ ਇਦਾਂ lining ਬਿਲਕੁਲ ਸੈੱਟ ਕਰਕੇ, ਠੀਕ ਹੈ। ਹੁਣ ਦੇਖੋ, ਆਪਣੀ ਮੋਢਿਆਂ ਵਗੈਰਾ ਤੋਂ ਪੂਰੀ ਆ ਰਹੀ ਹੈ ਇਹ lining ਤੇ ਬਾਅਦ ਚੋਂ ਆਪਾਂ ਨੂੰ ਇਹਨੂੰ ਛਾਂਟੀ ਵੀ ਨਹੀਂ ਕਰਨੀ ਪਊਗੀ, ਬਸ ਆਪਾਂ ਵਿਚਲੀ ਵਾਲੀ ਜਿਹੜੀ lining ਹੈਗੀ ਉਹਨੂੰ ਆਪਾਂ ਖੋਲ ਦਵਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਮੋਢਿਆਂ ਵਾਲੀ ਸਾਈਡ ਤੋਂ ਅਟੈਚ ਕਰਨਾ। ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਫਿਟਿੰਗ ਵਾਲੀ ਸਿਲਾਈ ਨਾਲ ਅਟੈਚ ਕਰਨਾ। ਜਿਹੜੀ ਆਹ ਵਾਲੀ ਸਿਲਾਈ ਆ ਇਹ ਆਪਾਂ ਬਾਅਦ ਚੋਂ ਅਟੈਚ ਕਰਾਂਗੇ, ਠੀਕ ਹੈ। ਤੇ ਥੋੜੀ ਜੀ ਮੈਂ ਛੱਡ ਦੇਣੀ ਆ ਕਿਉਂਕਿ ਮੇਰੀ ਹਜੇ ਫੋਲਡਿੰਗ ਹੋਣੀ ਆ, ਠੀਕ ਆ। ਥੋੜੀ ਜੀ ਤੁਸੀਂ ਛੱਡ ਦਿਓ ਤੇ ਬਾਕੀ ਤੁਸੀਂ lining ਅਟੈਚ ਕਰ ਲਓ। ਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਵੀ ਅਟੈਚ ਕਰ ਲੈਣੀ ਆ lining.
ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਇਦਾਂ ਹੱਥਾਂ ਨਾਲ। ਹੁਣ ਦੇਖੋ ਬਸ ਆਪਣੀ ਇੰਨੀ ਕੁ ਹੀ lining ਵੱਧ ਹੋਈ ਆ, ਬਾਕੀ ਆਪਣੀ ਬਿਲਕੁਲ ਪੂਰੀ ਆ ਰਹੀ ਹੈ lining, ਠੀਕ ਹੈ। ਤੇ ਇਦਾਂ ਆਪਾਂ ਇਹਨੂੰ ਮੋਢਿਆਂ ਨਾਲ ਅਟੈਚ ਕਰ ਲੈਣਾ। ਹੁਣ ਤੁਸੀਂ ਨਾਲ ਨਾਲ ਹੱਥਾਂ ਨਾਲ ਇਹਨੂੰ ਸੈੱਟ ਕਰਦੇ ਜਾਣਾ, ਠੀਕ ਹੈ। ਤੇ ਇਦਾਂ ਨੀਚੇ ਵਾਲੇ ਪਾਸੇ ਨੂੰ ਕਰਦੇ ਜਾਓ। ਤੇ ਹੁਣ ਆਪਾਂ ਮੋਢੇ ਵਾਲੇ ਪਾਸੇ ਤੋਂ ਇਹਨੂੰ ਅਟੈਚ ਕਰ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਵੀ ਅਟੈਚ ਕਰ ਲਾਂਗੇ। ਇਹਨੂੰ ਸਿੱਧਾ ਵਾਲਾ ਪਾਸਾ ਕਰ ਲਾਂਗੇ ਹੁਣ ਆਪਾਂ ਇਹਦਾ, ਠੀਕ ਹੈ। ਹੁਣ ਜਿਹੜੀ ਮਾੜੀ ਮੋਟੀ ਵਾਧ ਘਾਟ ਹੋ ਗਈ ਨਾ lining ਦੇ ਵਿੱਚ, ਉਹਨੂੰ ਆਪਾਂ ਕੱਢ ਲਓ, ਠੀਕ ਹੈ। ਤੇ ਇਧਰੋਂ ਵੀ ਆਪਾਂ ਇਦਾਂ ਹੀ ਛਾਂਟੀ ਕਰ ਲੈਣੀ ਹੈ ਇਹਦੀ। ਹੁਣ ਦੇਖੋ ਜੇ ਬਾਅਦ ਚੋਂ lining ਵੱਧ ਜੇ ਉਹਦਾ ਤਾਂ ਹੱਲ ਹੈਗਾ, ਪਰ ਜੇ ਘਟ ਗਈ ਫਿਰ ਕੋਈ ਹੱਲ ਨਹੀਂ। ਇਸੇ ਲਈ ਇਹ ਜਿਹੜੀ ਢਿੱਲ ਹੁੰਦੀ ਆ ਨਾ, ਇਹ ਦੇਣੀ ਬਹੁਤ ਜ਼ਰੂਰੀ ਹੁੰਦੀ ਆ, ਠੀਕ ਹੈ ਜੀ। ਹੁਣ ਦੇਖੋ ਵੈਸੇ ਤਾਂ ਆਪਣੀ lining ਬਿਲਕੁਲ ਪਰਫੈਕਟ ਜੜੀ ਗਈ ਆ, ਕੋਈ ਘਾਟ ਵਾਧ ਨਹੀਂ ਹੋਈ, ਬਸ ਇੰਨੀ ਕੁ lining ਆਪਣੀ ਵੱਧ ਰਹੂਗੀ, ਉਹਨੂੰ ਆਪਾਂ ਬਾਅਦ ਚੋਂ ਉਧੇੜ ਦੇਵਾਂਗੇ, ਠੀਕ ਹੈ। ਦੇਖੋ ਆਪਣੀ lining ਜਿਹੜੀ ਹੈਗੀ ਆ ਬਿਲਕੁਲ ਪਰਫੈਕਟ ਜੜੀ ਗਈ ਆ, ਨਾ ਇੱਧਰ ਵਾਲੇ ਮੋਢੇ 'ਚ ਕੋਈ ਘਾਟ ਵਾਧ ਹੋਈ ਆ, ਨਾ ਇੱਧਰ ਵਾਲੇ ਮੋਢੇ 'ਚ ਆਪਣੀ ਕੋਈ ਘਾਟ ਵਾਧ ਹੋਈ ਆ, ਠੀਕ ਹੈ। ਮਾੜੀ ਮੋਟੀ ਜਿਹੜੀ ਛਾਂਟੀ ਕਰਨੀ ਹੁੰਦੀ ਆ ਉਹ ਆਪਾਂ ਬਾਅਦ 'ਚੋਂ ਕਰ ਸਕਦੇ ਆ, lining ਬਿਲਕੁਲ ਨਹੀਂ ਵੱਧਦੀ। ਇੱਧਰੋਂ ਵੀ ਤੁਸੀਂ ਦੇਖ ਲਓ ਬਿਲਕੁਲ ਪਰਫੈਕਟ ਆਈ ਆ ਤੇ ਇੱਧਰੋਂ ਵੀ ਤੁਸੀਂ ਦੇਖ ਲਓ ਬਿਲਕੁਲ ਪਰਫੈਕਟ ਆਈ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਪੱਲੇ ਨੂੰ ਏਦਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਆਪਾਂ ਨੇ, ਨੀਚੇ ਵਾਲੇ ਪਾਸੇ ਨੂੰ ਕਰਨਾ ਐ ਕਰਕੇ। ਇਹਦੇ ਵਲ ਵਗੈਰਾ ਜਿਹੜੇ ਹੈਗੇ ਨੇ ਉਹ ਸਾਰੇ ਕੱਢ ਲੈਣੇ ਨੇ ਆਪਾਂ, ਇਹ ਬਹੁਤ ਜ਼ਰੂਰੀ ਆ ਕਰਨਾ, ਠੀਕ ਹੈ, ਕਿਉਂਕਿ ਫਿਰ ਨਹੀਂ ਤਾਂ ਤੁਹਾਡਾ ਕੱਪੜੇ 'ਚ ਫਲਾਵਟ ਹੋਣ ਲੱਗ ਜੂਗੀ। ਤੇ ਇੱਥੇ ਆਪਾਂ ਇੱਕ ਸਿਲਾਈ ਲਾ ਲੈਣੀ ਆ ਹੁਣ ਸੈਂਟਰ ਦੇ ਵਿੱਚ, ਐ ਨਾਲ ਦੀ ਨਾਲ ਆਪਾਂ ਇਹਨੂੰ ਸੈੱਟ ਕਰਦੇ ਜਾਣਾ। ਇਹਨੂੰ ਤੁਸੀਂ ਪਲੇਟਾਂ ਤੱਕ ਤਾਂ ਅਟੈਚ ਕਰ ਹੀ ਲਓ। ਹੁਣ ਜਿਹੜੀ ਇਹ ਵਾਲੀ ਸੈਂਟਰ ਵਾਲੀ ਸਿਲਾਈ ਆ, ਇਹਦੇ ਉੱਪਰ ਆਪਾਂ ਗਲਾ ਰੱਖ ਕੇ ਜੜਾਂਗੇ, ਠੀਕ ਹੈ ਜੀ। ਤੇ ਇਦਾਂ ਤੁਸੀਂ ਸੈਂਟਰ ਕਰ ਲਿਆ ਕਰੋ ਜ਼ਰੂਰ, ਫਿਰ ਉਹਦੇ ਉੱਪਰ ਆਪਾਂ ਗਲਾ ਰੱਖਣਾ। ਦੇਖੋ ਹੁਣ ਆਪਾਂ ਗਲੇ ਦਾ ਵੀ ਸੈਂਟਰ ਕਰ ਲਿਆ ਬਿਲਕੁਲ, ਇਹਦੇ ਨੀਚੇ ਆਪਾਂ ਸਿਲਾਈ ਲਗਾ ਇਹਦੇ ਨਾਲ ਆਪਾਂ ਸਿਲਾਈ ਲਗਾ ਲਵਾਂਗੇ, ਠੀਕ ਹੈ। ਤੁਸੀਂ ਬਿਲਕੁਲ ਸੈਂਟਰ ਕਰਕੇ ਰੱਖ ਲੈਣਾ ਗਲੇ ਦਾ। ਤੇ ਇੱਥੋਂ ਹੀ ਹੁਣ ਆਪਾਂ ਏਦਾਂ ਘੁਮਾ ਦੇਵਾਂਗੇ ਮਸ਼ੀਨ। ਹੁਣ ਜਿਹੜੀ ਤੁਸੀਂ ਸਿਲਾਈ ਲਾਉਣੀ ਆ ਉਹ ਬਿਲਕੁਲ ਬੁਕਰਮ ਦੇ ਨਾਲ ਨਾਲ ਲਗਾਉਣੀ ਆ, ਠੀਕ ਆ, ਉੱਪਰ ਨਹੀਂ ਚੜਾਉਣੀ ਹੈਗੀ ਬੁਕਰਮ ਦੇ।
ਹੁਣ ਆਪਾਂ ਇਹ ਸਿਲਾਈ ਜਿੱਥੋਂ ਸ਼ੁਰੂ ਕੀਤੀ ਸੀ ਉਸ ਤੋਂ ਥੋੜੀ ਜਿਹੀ ਅੱਗੇ ਤੱਕ ਖਤਮ ਕਰਨੀ ਹੈ, ਠੀਕ ਹੈ।
ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ ਗਲੇ ਦੀ।
ਤੇ ਆਪਾਂ ਇਹਤੇ ਕੱਟ ਲਗਾ ਲੈਣੇ ਨੇ। ਹੁਣ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ ਇੱਧਰ ਵਾਲੀ ਸਾਈਡ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਇਹ ਵਾਲੇ ਗਲੇ ਨੂੰ ਇੱਦਾਂ ਖੋਲ ਲੈਣਾ, ਠੀਕ ਹੈ। ਤੇ ਆਹ ਵਾਲੀ ਜਿਹੜੀ ਸਿਲਾਈ ਹੈਗੀ ਆ ਇਹਨੂੰ ਇੱਦਾਂ ਕਰ ਦੇਣਾ ਤੇ ਇਹਦੇ ਉੱਪਰ ਆਪਾਂ ਜਾਂ ਤਾਂ ਪਹਿਲਾਂ ਦਬਵੀਂ ਸਿਲਾਈ ਲਗਾ ਲਓ, ਫਿਰ ਇਹ ਵਿੱਚ ਹੋਰ ਫਿਨਿਸ਼ਿੰਗ ਆ ਜੂਗੀ, ਜਾਂ ਫਿਰ ਇਹਨੂੰ ਇੱਦਾਂ ਹੀ ਫੋਲਡ ਕਰ ਲਓ, ਠੀਕ ਹੈ, ਐਂ ਕਰਕੇ। ਤੇ ਹੁਣ ਆਪਾਂ ਇਹਨੂੰ ਦਬਵੀਂ ਸਿਲਾਈ ਲਗਾ ਕੇ ਉੱਪਰ ਇਹਦੀ ਫਿਨਿਸ਼ਿੰਗ ਹੋਰ ਆ ਜੂਗੀ। ਇਹ ਚੰਗੀ ਤਰ੍ਹਾਂ ਤੁਸੀਂ ਇੱਦਾਂ ਕੱਪੜੇ ਨੂੰ ਖਿੱਚਣਾ ਇੱਧਰ ਵਾਲੀ ਪਾਸੇ ਨੂੰ, ਠੀਕ ਹੈ ਜੀ, ਤਾਂ ਕਿ ਤੁਹਾਡਾ ਗਲਾ ਚੰਗੀ ਤਰ੍ਹਾਂ ਬਾਹਰ ਨੂੰ ਆ ਸਕੇ। ਦੇਖੋ ਜਿਹੜਾ ਆਪਣਾ ਗਲਾ ਹੈਗਾ ਉਹ ਇੱਦਾਂ ਬਣ ਕੇ ਰੈਡੀ ਹੋ ਗਿਆ ਤੇ ਪ੍ਰੈਸ ਕਰਕੇ ਇਹਦੇ 'ਚ ਹੋਰ ਫਿਨਿਸ਼ਿੰਗ ਆ ਜੂਗੀ। ਇੱਦਾਂ 5.5 ਇੰਚ ਬਰੋਡ ਹੈ ਇਹ ਗਲਾ ਤੇ ਇਹ 7.5 ਇੰਚ ਲੰਬਾ ਹੈ ਜੀ, ਠੀਕ ਹੈ। ਹੁਣ ਦੇਖੋ ਬੈਕ ਵਾਲੇ ਪੱਲੇ ਤੇ ਆਪਾਂ ਸਿਲਾਈ ਲਾ ਲਈ ਸੀ ਪਹਿਲਾਂ, ਇਦਾਂ ਹੀ ਤੁਸੀਂ ਬੈਕ ਵਾਲੇ ਪੱਲੇ ਤੇ ਵੀ ਸਿਲਾਈ ਲਾ ਲੈਣੀ ਹੈ ਸੈਂਟਰ ਦੇ ਵਿੱਚ, ਠੀਕ ਹੈ। ਕੱਚੀ ਸਿਲਾਈ ਲਾਉਣੀ ਹੈ ਇਹ, ਬਾਅਦ ਚੋਂ ਆਪਾਂ ਉਧੇੜ ਦੇਣੀ ਹੈ ਇਹ। ਤੇ ਹੁਣ ਦੇਖੋ ਗਲਾ ਆਪਾਂ ਕੱਟ ਹੀ ਲਿਆ ਸੀ ਬੈਕ ਵਾਲਾ, ਹੁਣ ਆਪਾਂ ਇਹਨੂੰ ਅਟੈਚ ਕਰ ਲਵਾਂਗੇ ਇਹਦੇ ਨਾਲ। ਇਹਨੂੰ ਵੀ ਪਹਿਲਾਂ ਆਪਾਂ ਮੋਢਿਆਂ ਵਾਲੀ ਸਾਈਡ ਤੋਂ ਹੀ ਅਟੈਚ ਕਰਨਾ ਸ਼ੁਰੂ ਕਰਾਂਗੇ, ਠੀਕ ਹੈ। ਤੇ ਉੱਪਰ ਇਹਦੇ ਆਪਾਂ ਇਦਾਂ Lining ਰੱਖ ਲੈਣੀ ਆ ਤੇ ਮੋਢਿਆਂ ਵਾਲੇ ਪਾਸੇ ਵੀ ਇਹਨੂੰ ਅਟੈਚ ਕਰਨਾ ਸ਼ੁਰੂ ਕਰਨਾ ਆਪਾਂ। ਤੇ ਇੱਥੋਂ ਇਦਾਂ ਕਰ ਲੈਣੀ ਆ। ਤੇ ਜਿਹੜੀ ਫਿਟਿੰਗ ਵਾਲੀ Lining ਹੈਗੀ ਆ ਉਹ ਵੀ ਆਪਾਂ ਇਦਾਂ ਹੀ ਅਟੈਚ ਕਰ ਲੈਣੀ ਆ ਜਿਵੇਂ ਆਪਾਂ ਪਿਛਲੇ ਵਾਲੇ ਮੂਰਲੇ ਵਾਲੇ ਪੱਲੇ ਦੀ ਕੀਤੀ ਸੀ, ਠੀਕ ਹੈ। ਠੀਕ ਹੈ, ਤੇ ਮੈਂ ਇੰਨੀ ਕੁ ਛੱਡਤੀ ਆ ਕਿਉਂਕਿ ਹਜੇ ਆਪਣੀ ਫੋਲਡਿੰਗ ਹੋਣੀ ਆ। ਤੇ ਹੁਣ ਮੈਂ ਦੋਨੇ ਪੱਲੇ ਅਟੈਚ ਕਰ ਲੈਣੇ Lining ਨਾਲ ਤੇ ਹੁਣ ਆਪਾਂ ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਵਾਲਾ ਉਹ ਅਟੈਚ ਕਰਾਂਗੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਜਿਹੜੇ ਮੋਢੇ ਨੇ ਆਪਾਂ ਉਹ ਅਟੈਚ ਕਰ ਲੈਣੇ ਨੇ। ਇਸੇ ਤਰ੍ਹਾਂ ਹੀ ਆਪਾਂ ਇੱਧਰ ਵਾਲੇ ਮੋਢੇ ਦੀ ਵੀ ਕਰ ਲੈਣੀ ਆ। ਹੁਣ ਦੇਖੋ ਤੁਹਾਡੇ ਸਾਹਮਣੇ ਆ, ਕੋਈ Lining ਦੇ ਵਿੱਚ ਵਾਧ ਘਾਟ ਨਹੀਂ ਹੋਈ ਹੈਗੀ ਬਿਲਕੁਲ, ਠੀਕ ਹੈ ਜੀ। ਤੇ ਹੁਣ ਆਪਾਂ ਉਲਟਾ ਵਾਲਾ ਪਾਸਾ ਕਰਨਾ ਇਹਦਾ, ਇਦਾਂ ਗਲਾ ਆਪਾਂ ਅਟੈਚ ਕਰ ਲਓ Lining ਨਾਲ ਇਦਾਂ। ਹੁਣ ਦੇਖੋ ਜੇ ਆਪਾਂ ਗਲਾ ਪਹਿਲਾਂ ਅਟੈਚ ਕਰ ਲਈਏ ਨਾ Lining ਨਾਲ, ਫਿਰ ਆਪਾਂ ਨੂੰ ਲੀਰ ਵਗੈਰਾ ਲਾਉਣੀ ਸੌਖੀ ਹੋ ਜਾਂਦੀ ਹੈ, ਮਤਲਬ ਪੱਟੀ ਲਾਉਣੀ ਸੌਖੀ ਹੋ ਜਾਂਦੀ ਹੈ ਗਲੇ ਤੇ। ਹੁਣ ਇਹ Lining ਨੂੰ ਵਿੱਚੋਂ ਕੱਟ ਦੋ ਆਪਾਂ।
ਠੀਕ ਹੈ, ਹੁਣ ਆਪਣਾ ਗਲਾ ਜਿਹੜਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਜੜਿਆ ਜਾਊਗਾ, ਠੀਕ ਹੈ ਜੀ। ਆਪਾਂ ਇਦਾਂ ਇੱਕ ਚੌੜਾ ਕੱਪੜਾ ਲੈਣਾ, ਠੀਕ ਹੈ, ਇਹ ਗਲੇ ਨਾਲੋਂ ਇਹਦੀ ਚੌੜਾਈ ਜ਼ਿਆਦਾ ਹੋਣੀ ਚਾਹੀਦੀ ਹੈ ਤੇ ਆਪਾਂ ਇਦਾਂ ਰੱਖ ਲੈਣਾ ਇਹਨੂੰ ਉੱਪਰ ਇਹਦੇ, ਠੀਕ ਹੈ, ਗਲੇ ਨੂੰ ਆਪਾਂ ਇਹਦੇ ਉੱਪਰ ਰੱਖ ਲੈਣਾ ਇਦਾਂ ਕਰਕੇ ਤੇ ਫੇਰ ਆਪਾਂ ਇੱਥੇ ਸਿਲਾਈ ਲਾ ਦੇਣੀ ਹੈ, ਠੀਕ ਹੈ। ਜਿਵੇਂ ਜਿਵੇਂ ਗਲੇ ਦੀ ਸ਼ੇਪ ਆ ਉਵੇਂ ਉਵੇਂ ਤੁਸੀਂ ਸਿਲਾਈ ਲਗਾ ਲਓ। ਹੁਣ ਜਿਹੜਾ ਇਹ ਕੱਪੜਾ ਹੈਗਾ ਆਪਾਂ ਇਹਨੂੰ ਕੱਟ ਲਵਾਂਗੇ। ਇਹ ਜਿਹੜਾ ਕੱਪੜਾ ਰੱਖਣਾ ਨਾ ਤੁਸੀਂ, ਇਹ ਗਲੇ ਦੀ ਚੌੜਾਈ ਤੋਂ ਜ਼ਿਆਦਾ ਹੋਣਾ ਚਾਹੀਦਾ ਤੁਹਾਡਾ ਕੱਪੜਾ, ਠੀਕ ਹੈ ਜੀ। ਤੇ ਇੱਥੇ ਕੱਟ ਲਾ ਲੈਣੇ ਨੇ ਆਪਾਂ। ਤੇ ਜਿਹੜੀ ਇਹ ਪੱਟੀ ਹੈਗੀ ਆ ਇਹਨੂੰ ਆਪਾਂ ਕੱਟ ਲਵਾਂਗੇ 1-1 ਇੰਚ, ਠੀਕ ਹੈ, ਇੰਨੀ ਇੰਨੀ ਕੁ ਆਪਾਂ ਪੱਟੀ ਇਹ ਕੱਟ ਲਵਾਂਗੇ, ਠੀਕ ਹੈ ਜੀ। ਠੀਕ ਹੈ, ਦੇਖੋ ਹੁਣ ਇਹ ਪੱਟੀ ਜਿਹੜੀ ਹੈਗੀ ਆਪਾਂ ਇਹਨੂੰ ਗਲੇ ਦੀ ਸ਼ੇਪ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਇਹ ਤੇ ਦਬਵੀਂ ਸਿਲਾਈ ਲਗਾਵਾਂਗੇ। ਆਪਾਂ ਕੀ ਕਰਨਾ, ਆਹ ਵਾਲੀ ਜਿਹੜੀ ਲੀਰ ਹੈਗੀ ਇਹਨੂੰ ਬਾਹਰ ਕੱਢ ਲੈਣਾ ਤੇ ਐਦਾਂ ਕਰ ਲੈਣਾ, ਇਹਦੇ ਉੱਪਰ ਫਿਰ ਆਪਾਂ ਦਬਵੀਂ ਸਿਲਾਈ ਲਗਾਉਣੀ ਹੈ ਲੀਰ ਦੇ ਉੱਪਰ, ਠੀਕ ਹੈ। ਹੁਣ ਦੇਖੋ ਦਬਵੀਂ ਸਿਲਾਈ ਲਾਉਣ ਨਾਲ ਇਹ ਆਸਾਨੀ ਨਾਲ ਹੀ ਮੁੜ ਜੂਗਾ। ਹੁਣ ਆਪਾਂ ਇਹਨੂੰ ਐ ਕਰਕੇ ਫੋਲਡ ਕਰ ਲਵਾਂਗੇ, ਠੀਕ ਹੈ, ਇੱਧਰ ਤੇ ਇਹ ਤੇ ਆਪਾਂ ਕੱਚੀ ਸਿਲਾਈ ਲਗਾ ਲਵਾਂਗੇ ਹੁਣ। ਤੇ ਹੁਣ ਆਪਾਂ ਇਹ ਤੇ ਕੱਚੀ ਸਿਲਾਈ ਲਗਾ ਲਓ। ਦੇਖੋ ਜਿਹੜਾ ਆਪਣਾ ਗਲਾ ਹੈਗਾ ਉਹ ਇਦਾਂ ਰੈਡੀ ਹੋ ਗਿਆ। ਜਦੋਂ ਆਪਾਂ ਇਹ ਤੇ ਪ੍ਰੈਸ ਲਾਵਾਂਗੇ ਨਾ ਬਿਲਕੁਲ ਬੈਠ ਜੂਗਾ ਗਲਾ ਆਪਣਾ। ਤੇ ਇਹ ਹੈਗਾ ਆਪਣਾ ਮੂਰਲਾ ਪੱਲਾ, ਠੀਕ ਆ। ਹੁਣ ਜਿਵੇਂ ਜਿਵੇਂ ਆਪਣੇ ਪਲੇਟਾਂ ਦੇ ਨਿਸ਼ਾਨ ਲੱਗੇ ਹੋਏ ਨੇ ਉਵੇਂ ਉਵੇਂ ਆਪਾਂ ਇਹਦੇ ਤੇ ਸਿਲਾਈ ਲਗਾ ਲੈਣੀ ਆ, ਠੀਕ ਹੈ ਜੀ। ਤੇ ਇਹ ਆਪਣੀ ਦੇਖੋ ਪਲੇਟਾਂ ਦੇ ਨਿਸ਼ਾਨ ਨੇ ਆਪਣੇ, ਇਹ ਤੇ ਆਪਾਂ ਅਟੈਚ ਕਰ ਲੈਣਾ ਇਹਨੂੰ। ਪਹਿਲਾਂ ਤੁਸੀਂ ਕੱਪੜੇ ਨੂੰ ਚੰਗੀ ਤਰ੍ਹਾਂ ਇਦਾਂ ਕਰਕੇ ਸੈੱਟ ਕਰ ਲੈਣਾ, ਠੀਕ ਹੈ। ਇਹ ਇਦਾਂ ਨੀਚੇ ਵਾਲੇ ਪਾਸੇ ਇਹਦੇ ਸਾਰੇ ਵਲ ਕੱਢ ਲੈਣੇ ਨੇ ਕੱਪੜੇ ਦੇ ਤੇ ਫੇਰ ਆਪਾਂ ਇਹ ਤੇ ਸਿਲਾਈ ਲਗਾਉਣੀ ਆ, ਠੀਕ ਹੈ। ਤੇ ਇੱਥੋਂ ਹੀ ਆਪਾਂ ਚੱਕਣੀ ਆ ਇਦਾਂ ਤੇ ਆਹ ਵਾਲੀ ਪਲੇਟ ਪਾ ਤੇ ਲਾ ਲੈਣੀ ਆਪਾਂ ਸਿਲਾਈ। ਇਦਾਂ ਹੀ ਆਪਾਂ ਲਾ ਲੈਣੀ ਆ ਆਹ ਵਾਲੀ ਪਲੇਟ ਤੇ, ਠੀਕ ਹੈ। ਕੱਪੜਾ ਬਸ ਤੁਸੀਂ ਨੀਚੇ ਵਾਲੇ ਪਾਸੇ ਨੂੰ ਇਦਾਂ ਕਰਦੇ ਰਹਿਣਾ ਨਾਲ ਦੀ ਨਾਲ, ਨਹੀਂ ਤਾਂ ਫਿਰ ਤੁਹਾਡੇ ਕੱਪੜੇ ਦੇ ਵਿੱਚ ਫਲਾਵਟ ਹੋਣ ਲੱਗ ਜੂਗੀ, ਠੀਕ ਹੈ। ਤੇ ਹੁਣ ਇਦਾਂ ਹੀ ਆਪਾਂ ਇੱਧਰ ਕਰ ਲਵਾਂਗੇ, ਠੀਕ ਹੈ ਜੀ, ਅਟੈਚ। ਤੇ ਕੱਪੜਾ ਤੁਸੀਂ ਨੀਚੇ ਵਾਲੇ ਪਾਸੇ ਨੂੰ ਕਰਦੇ ਜਾਣਾ ਨਾਲ ਦੀ ਨਾਲ। ਤੇ ਇਦਾਂ ਸਾਈਡਾਂ ਵਾਲੀਆਂ ਪਲੇਟਾਂ ਤੁਸੀਂ ਕੀ ਕਰਨਾ, ਪਲੇਟ ਇਧਰੋਂ ਨਹੀਂ ਅਟੈਚ ਕਰਨੀ ਸ਼ੁਰੂ ਕਰਨੀ ਹੈਗੀ, ਉੱਪਰੋਂ ਨੀਚੇ ਵਾਲੇ ਪਾਸੇ ਨੂੰ ਲਿਆਉਣੀ ਆ, ਠੀਕ ਹੈ। ਨਹੀਂ ਤਾਂ ਫਿਰ ਉੱਪਰ ਵਲ ਪੈ ਜਾਊਗਾ ਕੱਪੜੇ ਦੇ ਵਿੱਚ। ਜੇ ਆਪਾਂ ਇਦਾਂ ਕਰਤੀ ਨਾ ਪਲੇਟ, ਫਿਰ ਵਲ ਪੈ ਜਾਊਗਾ ਇੱਥੇ।
ਤੇ ਹੁਣ ਇਦਾਂ ਹੀ ਆਪਾਂ ਆਹ ਵਾਲੀ ਪਲੇਟ ਪਾ ਲੈਣੀ ਆ ਉੱਪਰੋਂ ਨੀਚੇ ਵਾਲੇ ਪਾਸੇ ਨੂੰ, ਠੀਕ ਹੈ। ਹੁਣ ਦੇਖੋ ਆਪਣਾ ਕੱਪੜਾ ਜਿਹੜਾ ਹੈਗਾ ਹੁਣ ਉਹ ਚੰਗੀ ਤਰ੍ਹਾਂ ਅਟੈਚ ਹੋ ਗਿਆ ਨੀਚੇ ਵਾਲਾ, ਮਤਲਬ ਆਪਣੀ Lining ਆ ਜਿਹੜੀ ਉਹ ਚੰਗੀ ਤਰ੍ਹਾਂ ਅਟੈਚ ਹੋ ਗਈ ਆ। ਹੁਣ ਦੇਖੋ ਮੈਂ ਤੁਹਾਨੂੰ ਨਿਸ਼ਾਨ ਲਗਾ ਕੇ ਦਿਖਾਉਂਦੀ ਆ, ਜਿੱਥੇ ਜਿੱਥੇ ਹੁਣ ਆਪਣੀ ਸਿਲਾਈ ਚੱਲੀ ਆ ਉੱਥੇ ਉੱਥੇ ਆਪਾਂ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ। ਤੇ ਆਹ ਵਾਲੀਆਂ ਪਲੇਟਾਂ ਦੀ ਵੀ, ਤੇ ਇੱਥੋਂ ਇਹਦੇ ਤੇ ਇੱਧਰ ਵਾਲੀਆਂ ਦੇ ਵੀ।
ਜੇ ਤੁਸੀਂ ਫਰੰਟ ਵਾਲੇ ਪਾਸੇ ਨਿਸ਼ਾਨ ਲਗਾ ਕੇ ਫੇਰ ਪਲੇਟਾਂ ਪਾਉਂਗੇ ਨਾ, ਤਾਂ ਤੁਹਾਡੀਆਂ ਪਲੇਟਾਂ ਨੇ ਜਿਹੜੀਆਂ ਬਿਲਕੁਲ ਪਰਫੈਕਟ ਆਉਣਗੀਆਂ।
ਠੀਕ ਹੈ। ਤੇ ਹੁਣ ਇਹ ਆਪਣੇ ਪਲੇਟਾਂ ਦੇ ਨਿਸ਼ਾਨ ਲੱਗ ਗਏ ਨੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਥੋਂ ਪਲੇਟ ਚੱਕਣੀ ਆ ਇਹ ਇਦਾਂ ਕਰਕੇ, ਤੇ ਫਿਰ ਆਪਾਂ ਪਲੇਟ ਪਾ ਲੈਣੀ ਆ। ਹੁਣ ਦੇਖੋ ਆਪਣਾ ਕੱਪੜਾ ਔਰ Lining ਦੋਨੋਂ ਅਟੈਚ ਹੋ ਗਏ ਨੇ, ਹਨਾ। ਤੇ ਹੁਣ ਆਪਣੀ ਪਲੇਟ ਪਾਉਣੀ ਸੌਖੀ ਹੋ ਜੂਗੀ ਆਪਾਂ ਨੂੰ। ਤੇ ਇਦਾਂ ਹੀ ਤੁਸੀਂ ਸਾਈਡ ਵਾਲੀਆਂ ਪਲੇਟਾਂ ਵੀ ਪਾ ਲੈਣੀਆਂ ਨੇ। ਇੱਥੋਂ ਪਲੇਟ ਚੱਕਣੀ ਆ ਆਪਾਂ ਐਂ ਕਰਕੇ, ਇੱਧਰੋਂ ਇੱਧਰ ਨੂੰ ਲਿਆਉਣੀ ਆ ਆਪਾਂ ਪਲੇਟ, ਠੀਕ ਹੈ, ਉੱਪਰੋਂ ਨੀਚੇ ਵਾਲੇ ਪਾਸੇ ਨੂੰ ਲਿਆਉਣੀ ਆ। ਤੇ ਆ ਵੀ ਆਪਾਂ ਇੱਦਾਂ ਹੀ ਚੱਕ ਲੈਣੀ ਆ। ਤੇ ਇਦਾਂ ਹੀ ਆਪਾਂ ਇੱਧਰ ਵਾਲੀਆਂ ਪਲੇਟਾਂ ਵੀ ਪਾ ਲੈਣੀਆਂ ਨੇ, ਠੀਕ ਹੈ। ਇਹ ਵੀ ਆਪਾਂ ਇਦਾਂ ਹੀ ਚੱਕ ਕੇ ਪਾ ਲੈਣੀਆਂ ਨੇ, ਇਹ ਵਾਲੀ ਵੀ। ਤੇ ਹੁਣ ਆਪਾਂ ਸਾਈਡ ਵਾਲੀ ਪਾ ਲੈਣੀ ਇੱਦਾਂ। ਤੇ ਦੇਖੋ ਹੁਣ ਆਪਾਂ ਪਲੇਟਾਂ ਪਾ ਲਈਆਂ ਨੇ, ਆਪਣਾ ਕੱਪੜਾ ਚੰਗੀ ਤਰ੍ਹਾਂ ਅਟੈਚ ਹੋ ਗਿਆ ਹੁਣ, ਠੀਕ ਹੈ। ਹੁਣ ਆਪਣੀ ਪਲੇਟ ਦੇ ਵਿੱਚ ਕੋਈ ਵੀ ਫਲਾਵਟ ਨਹੀਂ ਹੋਊਗੀ ਕਿਸੇ ਤਰ੍ਹਾਂ ਦੀ। ਹੁਣ ਆਪਾਂ ਦੇਖੋ ਇੰਨੀ ਇੰਨੀ ਪਲੇਟ ਚੱਕੀ ਆ ਇਹ, ਠੀਕ ਹੈ। ਇੰਨੀ ਇੰਨੀ ਕੁ ਆਪਾਂ ਕੱਪੜਾ ਚੱਕ ਲੈਣਾ ਪਲੇਟਾਂ ਦਾ, ਤੇ ਇਧਰੋਂ ਆਪਾਂ ਸਾਈਡ ਵਾਲੀਆਂ 'ਚ ਇੰਨਾ ਇੰਨਾ ਕੁ ਦੇਣਾ ਹੁੰਦਾ, ਠੀਕ ਹੈ। ਤੇ ਇੱਦਾਂ ਆਪਾਂ ਇਹਦੇ 'ਚ ਪਲੇਟਾਂ ਪਾ ਲੈਣੀਆਂ ਨੇ। ਤੇ ਮੈਂ ਤੁਹਾਨੂੰ ਦੂਸਰੇ ਵਾਲੇ ਪਾਸੇ ਦਿਖਾਉਣੀ ਆ। ਜਦੋਂ ਆਪਾਂ ਇਹ ਕੁੜਤੀ ਵੇਅਰ ਕਰਾਂਗੇ ਨਾ, ਇਹਦੇ ਵਿੱਚ ਕੋਈ ਫਲਾਵਟ ਨਹੀਂ ਆਊਗੀ ਬਿਲਕੁਲ ਵੀ। ਹੁਣ ਇਹ 'ਚ ਪਲੇਟਾਂ ਨੇ ਜਿਹੜੀਆਂ ਬਿਲਕੁਲ ਸਹੀ ਤਰੀਕੇ ਨਾਲ ਪਈਆਂ ਨੇ, ਕਿਉਂਕਿ ਹੁਣ ਆਪਣਾ Lining ਵਾਲਾ ਜਿਹੜਾ ਕੱਪੜਾ ਉਹ ਨੀਚੋਂ ਚੰਗੀ ਤਰ੍ਹਾਂ ਅਟੈਚ ਹੋ ਗਿਆ ਆਹ ਵਾਲਾ ਕੱਪੜਾ, ਠੀਕ ਹੈ। ਤੇ ਇਦਾਂ ਤੁਸੀਂ ਉੱਪਰ ਵਾਲੇ ਪਾਸੇ ਰੱਖ ਕੇ ਪਲੇਟਾਂ ਪਾ ਲੈਣੀਆਂ ਹੁੰਦੀਆਂ ਨੇ। ਪਹਿਲਾਂ ਉੱਪਰ ਨਿਸ਼ਾਨ ਲੱਗੇ ਹੋਏ ਨੇ ਜਿਹੜੇ, ਉਹਨਾਂ ਤੇ ਆਪਾਂ ਸਿਲਾਈ ਲਾ ਲਓ, ਫਿਰ ਨੀਚੇ Lining ਨੂੰ ਅਟੈਚ ਕਰ ਲਓ, ਤੇ ਫਿਰ ਆਪਣੀਆਂ ਪਲੇਟਾਂ ਨੇ ਜਿਹੜੀਆਂ ਉਹ ਸਹੀ ਤਰੀਕੇ ਨਾਲ ਪੈਂਦੀਆਂ ਨੇ, ਠੀਕ ਹੈ ਜੀ। ਮੋਢੇ ਵਾਲੀ ਸਿਲਾਈ ਜਿਹੜੀ ਹੈਗੀ ਆਪਾਂ ਉਹ ਭਰਾਂਗੇ।
ਹੁਣ ਦੇਖੋ ਆਪਾਂ ਕੀ ਕਰਨਾ, ਦੋਨੇ ਪੱਲਿਆਂ ਨੂੰ ਇਦਾਂ ਜੋੜ ਲੈਣਾ ਤੇ ਜਿਹੜਾ ਫਰੰਟ ਵਾਲਾ ਗਲਾ ਹੈਗਾ ਉਹਦੀ ਬੁਕਰਮ ਨੂੰ ਇਦਾਂ ਬਾਹਰ ਕੱਢ ਲੈਣਾ। ਮੈਂ ਫਰੰਟ ਵਾਲਾ ਗਲਾ ਹੀ ਉੱਪਰ ਫੋਲਡ ਕਰਦੀ ਹੁੰਦੀ ਆ, ਕਈ ਬੈਕ ਵਾਲਾ ਕਰਦੇ ਹੁੰਦੇ ਆ। ਫਿਰ ਆਪਾਂ ਇਹ 'ਤੇ ਸਿਲਾਈ ਲਗਾ ਲੈਣੀ ਹੈ ਇਦਾਂ ਕਰਕੇ। ਹੁਣ ਦੇਖੋ ਜਿਹੜੀ ਇਹ ਸਿਲਾਈ ਆ, ਇਹ ਆਪਣੀ ਸਿੰਪਲ ਜਿੱਦਾਂ ਲੱਗਦੀ ਹੁੰਦੀ ਆ ਮੋਢੇ ਵਾਲੀ ਸਿਲਾਈ, ਇਹ ਉਹ ਆ। ਤੇ ਹੁਣ ਮੈਂ ਤੁਹਾਨੂੰ ਗੁੰਮ ਸਿਲਾਈ ਲਾਉਣੀ ਦੱਸਦੀ ਆ। ਦੇਖੋ ਸਿੰਪਲ ਸਿਲਾਈ ਦੇ ਵਿੱਚ ਆਪਾਂ ਇਦਾਂ ਸਿੱਧੇ ਨਾਲ ਸਿੱਧਾ ਵਾਲਾ ਪਾਸਾ ਮਿਲਾਇਆ ਸੀਗਾ, ਪਰ ਜਦੋਂ ਆਪਾਂ ਗੁੰਮ ਸਿਲਾਈ ਕਰਨੀ ਆ ਨਾ, ਫਿਰ ਆਪਾਂ ਕੀ ਕਰਨਾ,
ਇੱਦਾਂ ਨਾ Lining ਵਾਲੇ ਪਾਸੇ ਨਾਲ lining ਵਾਲਾ ਪਾਸਾ ਜੋੜ ਲੈਣਾ, ਮਤਲਬ ਕਿ ਉਲਟੇ ਨਾਲ ਉਲਟਾ ਵਾਲਾ ਪਾਸਾ ਜੋੜ ਲੈਣਾ ਤੇ ਫਰੰਟ ਵਾਲਾ ਗਲਾ ਜਿਹੜਾ ਹੈਗਾ ਉਹ ਬਾਹਰ ਕੱਢ ਲੈਣਾ ਇੱਦਾਂ ਕਰਕੇ, ਠੀਕ ਆ ਜੀ। ਮੈਂ ਫਰੰਟ ਵਾਲਾ ਗਲਾ ਹੀ ਕੱਢਦੀ ਹੁੰਦੀ ਆ, ਨਹੀਂ ਤਾਂ ਫਿਰ ਖਿੱਚ ਜੀ ਪੈਣ ਲੱਗ ਜਾਂਦੀ ਆ। ਤੇ ਇੱਦਾਂ ਨਾ ਆਪਾਂ ਬਿਲਕੁਲ ਥੋੜ੍ਹੀ ਥੋੜ੍ਹੀ ਸਿਲਾਈ ਲਗਾਉਣੀ ਆ, ਬਿਲਕੁਲ ਪੈਰ ਪੈਰ ਤੋਂ ਵੀ ਘੱਟ, ਠੀਕ ਆ। ਤੇ ਫਿਰ ਆਪਾਂ ਦੇਖੋ ਹੁਣ ਪੈਰ ਪੈਰ ਤੋਂ ਵੀ ਘੱਟ ਸਿਲਾਈ ਜਿਹੜੀ ਹੈਗੀ ਆ ਉਹ ਲਗਾ ਲਈ ਆ। ਹੁਣ ਆਪਾਂ ਇਹਦਾ ਪਾਸਾ ਇੱਦਾਂ ਪਲਟ ਲੈਣਾ, ਮਤਲਬ ਉਲਟਾ ਵਾਲਾ ਪਾਸਾ ਕਰ ਲੈਣਾ ਇੱਦਾਂ। ਤੇ ਹੁਣ ਆਪਾਂ ਐਕਚੁਅਲ 'ਚ ਜਿਹੜੀ ਮੋਢੇ ਦੀ ਸਿਲਾਈ ਹੈਗੀ ਆ ਉਹ ਲਾਉਣੀ ਆ, ਠੀਕ ਹੈ ਜੀ।
ਇਹ ਆਪਣੀ ਗੁੰਮ ਸਿਲਾਈ ਲੱਗ ਗਈ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆਹ ਗਲਾ ਆਪਾਂ ਬਾਹਰਲੇ ਵਾਲੇ ਪਾਸੇ ਨੂੰ ਕੱਢਿਆ ਹੋਇਆ ਸੀ ਨਾ, ਇਹਨੂੰ ਆਪਾਂ ਐਂ ਫੋਲਡ ਕਰ ਦੇਣਾ ਤੇ ਇਹਦੇ ਆਪਾਂ ਉੱਪਰ ਫੋਲਡ ਕਰ ਦੇਣਾ ਇਹਨੂੰ, ਠੀਕ ਹੈ। ਹੁਣ ਦੇਖੋ ਇਹ ਫਿਨਿਸ਼ਿੰਗ ਨਾਲ ਆ ਗਿਆ ਇਹ। ਤੇ ਬਸ ਐਦਾਂ ਖੋਲ ਲਿਆ ਕਰੋ ਪਹਿਲਾਂ ਬਾਹਰ, ਫਿਰ ਉਹਨੂੰ ਉਹਦੇ ਉੱਤੇ ਫੋਲਡ ਕਰ ਦਿਆ ਕਰੋ, ਠੀਕ ਹੈ ਜੀ। ਇਹ ਗਲਾ ਆਪਣਾ ਫਿਨਿਸ਼ਿੰਗ ਦੇ ਨਾਲ ਆ ਗਿਆ। ਹੁਣ ਆਪਾਂ ਗਲੇ ਨੂੰ ਕੱਚਾ ਕਰ ਲਵਾਂਗੇ ਇਹਨੂੰ। ਹੁਣ ਦੇਖੋ ਫਿਟਿੰਗ ਵਾਲੀ ਸਿਲਾਈ ਆਪਾਂ ਕਿਵੇਂ ਲਾਉਣੀ ਆ। ਹੁਣ ਆਪਣਾ ਪੱਲਾ ਨਾ ਹਲਕਾ ਜਿਹਾ ਉੱਚਾ ਨੀਵਾਂ ਹੋ ਜਾਂਦਾ ਹੁੰਦਾ, ਆਪਾਂ ਕੀ ਕਰਨਾ, ਜਿਵੇਂ ਵੀ ਹੈਗਾ ਇਹਨੂੰ ਆਪਾਂ ਇਦਾਂ ਸੈੱਟ ਕਰਕੇ ਰੱਖ ਲੈਣਾ, ਭਾਵੇਂ ਆਪਣੀ ਥੋੜੀ ਜਿਹੀ ਘਾਟ ਵਾਧ ਹੋ ਜੇ ਉਹ ਆਪਾਂ ਛਾਂਟੀ ਕਰ ਲੈਣੀ ਹੁੰਦੀ ਹੈ, ਠੀਕ ਹੈ। ਇਦਾਂ ਕਰਕੇ ਇੱਥੋਂ ਤੁਸੀਂ ਥੋੜੀ ਥੋੜੀ ਛਾਂਟੀ ਕਰ ਲਓ, ਜਿੰਨੀ ਜਿੰਨੀ ਕੁ ਵੀ ਥੋੜੀ ਘਾਟ ਵਾਧ ਹੋਊਗੀ, ਠੀਕ ਹੈ, ਪਿਛਲੇ ਵਾਲੇ ਪੱਲੇ 'ਚ, ਠੀਕ ਹੈ ਜੀ। ਤੇ ਆਪਾਂ ਇਦਾਂ ਸਿਲਾਈ ਲਾ ਲੈਣੀ ਹੈ ਪਹਿਲਾਂ। ਦੇਖੋ ਹੁਣ ਜਿਹੜਾ ਹਲਕਾ ਜਿਹਾ ਕੱਪੜਾ ਆਪਣਾ ਵੱਧ ਗਿਆ ਨਾ, ਇਹਨੂੰ ਆਪਾਂ ਛਾਂਟੀ ਕਰ ਲਾਂਗੇ, ਠੀਕ ਹੈ। ਠੀਕ ਹੈ, ਫਿਰ ਆਪਣਾ ਪੱਲਾ ਬਰਾਬਰ ਕਰ ਲਾਂਗੇ। ਹੁਣ ਜਿਹੜਾ ਆਪਾਂ ਘਟਾ ਕੇ ਨਿਸ਼ਾਨ ਲਗਾਉਣੇ ਹੁੰਨੇ ਆ ਇੱਥੋਂ ਅੱਧਾ ਇੰਚ ਦਾ ਹਨਾ, ਉਹਨੂੰ ਆਪਾਂ ਉਹ ਆਪਣੀ ਅੰਦਰਲੇ ਵਾਲੇ ਪਾਸੇ ਜੇ ਹੋ ਜੂਗੀ ਫਿਟਿੰਗ ਤੇ ਇੱਥੋਂ ਆਪਣੀ ਬਾਹਰ ਨਿਕਲੇ ਹੋਊਗੀ, ਠੀਕ ਹੈ। ਆਪਾਂ ਇਦਾਂ ਹੀ ਸਿਲਾਈ ਲਗਾ ਲੈਣੀ ਹੈ, ਇਦਾਂ ਥੋੜੀ ਜਿਹੀ ਟੇਢੀ ਨੂੰ ਕਰਕੇ, ਠੀਕ ਹੈ। ਫਿਰ ਇੱਥੋਂ ਆਪਣੀ ਫਿਟਿੰਗ ਜਿਹੜੀ ਹੈਗੀ ਉਹ ਦਬੂਗੀ ਨਹੀਂ ਹੁਣ ਬਿਲਕੁਲ ਵੀ। ਤੇ ਇਦਾਂ ਹੀ ਤੁਸੀਂ ਦੂਸਰੇ ਵਾਲੇ ਪਾਸੇ ਸਿਲਾਈ ਲਾ ਲਓ ਤੇ ਮੈਂ ਸਿਲਾਈ ਲਾ ਕੇ ਤੁਹਾਨੂੰ ਦਿਖਾਉਣੀ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਬਾਹਾਂ ਦੀ ਜਿਹੜੀ Lining ਆ ਉਹ ਅਟੈਚ ਕਰਨੀ ਆ, ਠੀਕ ਹੈ ਜੀ। ਹੁਣ ਮੇਰੀ ਬਾਂਹ ਦੀ ਲੈਂਥ ਜਿਹੜੀ ਹੈਗੀ ਆ ਉਹ ਇੱਥੇ ਤੱਕ ਆ, ਮੈਂ ਪਹਿਲੀ ਨਿਸ਼ਾਨ ਲਗਾ ਲਿਆ ਸੀ ਤੇ ਮੇਰੀ Lining ਜਿਹੜੀ ਹੈਗੀ ਆ ਉਹ ਥੋੜੀ ਜਿਹੀ ਘੱਟ ਆ ਬਾਂਹ ਨਾਲੋਂ, ਠੀਕ ਆ। ਮਤਲਬ ਇੰਨੀ ਕੁ ਹੀ ਘੱਟ ਆ ਬਸ ਜਿੰਨਾ ਕੁ ਆਪਣਾ ਉੱਪਰ ਫੋਲਡਿੰਗ ਵਾਸਤੇ ਲੈਣਾ ਆਪਾਂ ਕੱਪੜਾ। ਆਪਾਂ ਕੀ ਕਰਨਾ, ਇਦਾਂ Lining ਰੱਖ ਲੈਣੀ ਆ ਉੱਪਰ ਬਾਂਹ ਦੇ। ਇਹ Lining ਹੈਗੀ ਥੋੜੀ ਜਿਹੀ ਘੱਟ ਤੇ ਇਸੇ ਲਈ ਆਪਾਂ ਇਹਨੂੰ ਥੋੜਾ ਜਿਹਾ ਨੀਚੇ ਕਰਕੇ ਹੀ ਰੱਖਾਂਗੇ। ਫਿਰ ਆਪਣਾ ਕੱਪੜਾ ਜਿਹੜਾ ਹੈਗਾ ਐਵੇਂ ਇਹਦੇ ਉੱਪਰ ਫੋਲਡ ਹੋ ਜਾਊਗਾ ਤੇ Lining ਭਾਵੇਂ ਆਪਣੀ ਘੱਟ ਹੀ ਆ ਪਰ ਆਪਣੀ ਫੇਰ ਵੀ ਪੂਰੀ ਆ ਜਾਊਗੀ, ਠੀਕ ਹੈ। ਇਦਾਂ ਆਪਾਂ ਕੱਪੜਾ ਫੋਲਡ ਕਰ ਦਾਂਗੇ ਇਹਦੇ ਉੱਪਰ ਤੇ ਇੱਥੇ ਪਹਿਲਾਂ ਆਪਾਂ ਸਿਲਾਈ ਲਗਾ ਲਵਾਂਗੇ ਇਹਨੂੰ ਅਟੈਚ ਕਰਕੇ। ਥੋੜੀ ਜਿਹੀ ਨੀਵੀਂ ਕਰਕੇ ਰੱਖ ਲਈ ਆ ਮੈਂ Lining ਹੁਣ। ਤੇ ਦੇਖੋ ਆਪਾਂ Lining ਇਧਰੋਂ ਅਟੈਚ ਕਰ ਲਈ ਤੇ ਆਪਾਂ ਹੁਣ ਸਾਰੇ ਪਾਸੇ ਹੀ ਸਿਲਾਈ ਘੁਮਾ ਦੇਣੀ ਹੈ, ਠੀਕ ਹੈ। ਬਾਂਹ ਨੂੰ ਆਪਾਂ Lining ਨਾਲ ਅਟੈਚ ਕਰ ਲੈਣਾ, ਠੀਕ ਹੈ ਜੀ।
ਹੁਣ ਦੇਖੋ ਜਿਹੜੀ lining ਹੈਗੀ ਉਹ ਆਪਣੀ ਫਿਨਿਸ਼ਿੰਗ ਦੇ ਨਾਲ ਅਟੈਚ ਹੋ ਗਈ ਆ ਤੇ ਆਪਾਂ ਜਦੋਂ ਪੱਲਾ ਸਿੱਧਾ ਕਰਾਂਗੇ, ਜਿਹੜੀ ਵਾਧ ਘਾਟ ਹੋਊਗੀ ਉਹ ਆਪਾਂ ਕੱਢ ਲਵਾਂਗੇ lining ਦੀ, ਠੀਕ ਹੈ। ਤੇ ਇਦਾਂ ਤੁਸੀਂ ਢਿੱਲੀ ਰੱਖਿਆ ਕਰੋ lining, ਪਰ ਜਿਹੜੀ ਵਾਧ ਘਾਟ ਹੁੰਦੀ ਉਹ ਬਾਅਦ ਚੋਂ ਕੱਢੀ ਜਾ ਸਕਦੀ ਹੈ ਆਪਣੀ, ਠੀਕ ਹੈ ਜੀ। ਠੀਕ ਹੈ, ਤੇ ਹੁਣ ਆਪਾਂ ਬਾਂਹ ਨੂੰ ਫੋਲਡ ਕਰ ਦਾਂਗੇ ਇਦਾਂ। ਹੁਣ ਦੇਖੋ ਆਪਣੀ lining ਘੱਟ ਸੀ ਪਰ ਆਪਾਂ ਥੋੜੀ ਜਿਹੀ ਨੀਚੇ ਕਰਕੇ ਰੱਖ ਲਈ, ਹੁਣ ਇਹ ਸਿਲਾਈ ਇਹਦੇ ਉੱਪਰ ਆ ਗਈ lining ਦੀ, ਠੀਕ ਹੈ। ਹੁਣ ਦੇਖੋ ਬਾਂਹ ਦੀ ਜਿਹੜੀ ਸਿਲਾਈ ਆ ਉਹ ਆਪਾਂ ਲਾਉਣ ਤੋਂ ਪਹਿਲਾਂ ਆਪਾਂ suit ਦਾ ਜਿਹੜਾ ਮੋਢਾ ਹੈਗਾ ਉਹ ਨਾਪ ਲੈਣਾ, ਠੀਕ ਹੈ। ਮੋਢਾ ਆਪਣਾ ਕਿੰਨੇ ਇੰਚ ਆ ਉਸ ਦੇ ਹਿਸਾਬ ਨਾਲ ਹੀ ਆਪਾਂ ਫਿਰ ਬਾਂਹ ਦਾ ਜਿਹੜਾ ਮੋਢਾ ਹੈਗਾ ਉਹ ਰੱਖਾਂਗੇ, ਠੀਕ ਹੈ। ਤੇ ਦੇਖੋ ਇੱਥੋਂ ਆਪਾਂ ਮੋਢੇ ਵਾਲੀ ਸਿਲਾਈ ਤੋਂ ਨਾਪ ਲੈਣਾ, ਇੱਦਾਂ ਛੱਡ ਕੇ ਥੋੜਾ ਜਿਹਾ ਇੱਦਾਂ ਗੁਲਾਈ ਦੇ ਵਿੱਚ ਘੁਮਾ ਕੇ। ਤੇ ਦੇਖੋ ਮੋਢਾ ਆਪਣਾ 9 ਇੰਚ ਆ ਰਿਹਾ, ਠੀਕ ਹੈ। ਆਹ ਵਾਲੀ ਸਿਲਾਈ ਤੋਂ 9 ਇੰਚ ਆ ਰਿਹਾ ਆਪਣਾ ਮੋਢਾ। ਤੇ ਹੁਣ ਆਪਾਂ ਬਾਂਹ ਦਾ ਮੋਢਾ ਵੀ ਓਨੇ ਤੇ ਹੀ ਸਿਲਾਈ ਮਾਰਾਂਗੇ ਬਾਂਹ ਦੇ ਮੋਢੇ ਦੀ, ਫਿਰ ਆਪਣਾ ਮੋਢਾ ਜਿਹੜਾ ਹੈਗਾ ਉਹ ਪੂਰਾ ਆਊਗਾ, ਠੀਕ ਹੈ। ਤੇ ਦੇਖੋ ਇਦਾਂ ਆਪਾਂ 9 ਇੰਚ ਤੇ ਨਿਸ਼ਾਨ ਲਗਾ ਲੈਣਾ ਇੱਕ ਇੱਥੇ, ਠੀਕ ਹੈ। ਫਿਰ ਇੱਥੋਂ ਆਪਾਂ ਐਂ ਕਰ ਦੇਣਾ, ਠੀਕ ਹੈ। ਹੁਣ ਆਪਾਂ ਇੱਥੇ ਸਿਲਾਈ ਭਰ ਲਾਂਗੇ। ਹੁਣ ਆਪਾਂ ਕੀ ਕਰਨਾ, ਸ਼ਰਟ ਦਾ ਉਲਟਾ ਵਾਲਾ ਪਾਸਾ ਰੱਖਣਾ, ਠੀਕ ਹੈ, ਤੇ ਬਾਂਹ ਦਾ ਆਪਾਂ ਸਿੱਧਾ ਵਾਲਾ ਪਾਸਾ ਲੈਣਾ। ਤੇ ਬਾਂਹ ਨੂੰ ਸਿੱਧਾ ਕਰਕੇ ਨਾ ਆਪਾਂ ਇਹਦੇ ਅੰਦਰ ਵਾਲੀ ਸਾਈਡ ਪਾ ਦੇਣਾ ਬਾਂਹ ਨੂੰ ਇਦਾਂ ਕਰਕੇ। ਤੇ ਫਿਰ ਆਪਾਂ ਇੱਥੋਂ ਨਾਪਦੇ ਜਾਣਾ ਵੀ ਬਾਂਹ ਆਪਣੀ ਪੂਰੀ ਆ।
ਹੁਣ ਦੇਖੋ ਮੈਂ ਥੋੜਾ ਜਿਹਾ ਤੁਹਾਨੂੰ ਨੇੜਿਓਂ ਦਿਖਾਉਣੀ ਆਗੀ। ਆਪਾਂ ਬਾਂਹ ਨੂੰ ਸਿੱਧਾ ਕਰਕੇ ਇਦਾਂ ਪਾ ਲਿਆ ਤੇ ਆਹ ਦੋਨੋਂ ਆਪਾਂ ਸਿਲਾਈਆਂ ਮਿਲਾ ਲਈਆਂ ਨਾ, ਇੱਕ ਫਿਟਿੰਗ ਵਾਲੀ ਔਰ ਬਾਂਹ ਵਾਲੀ, ਹਨਾ। ਤੇ ਆਹ ਵਾਲਾ ਜਿਹੜਾ ਕੱਪੜਾ ਇਹਨੂੰ ਆਪਾਂ ਇਦਾਂ ਤਿਕੋਣਾ ਫੋਲਡ ਕਰਨਾ ਹੁੰਦਾ, ਨਹੀਂ ਤਾਂ ਫਿਰ ਖਿੱਚ ਆਉਣ ਲੱਗ ਜਾਂਦੀ ਫਿਟਿੰਗ ਦੇ ਵਿੱਚ, ਠੀਕ ਆ। ਤੁਸੀਂ ਇਦਾਂ ਇਹਨੂੰ ਰਾਊਂਡ ਘੁਮਾ ਕੇ ਨਾ ਨਾਪ ਕੇ ਦੇਖ ਲੈਣਾ। ਆਪਣੀ ਜਿਹੜੀ ਬਾਂਹ ਹੁੰਦੀ ਆ ਨਾ ਉਹ ਆਪਣੀ ਥੋੜੀ ਜਿਹੀ ਵੱਧ ਹੋਣੀ ਚਾਹੀਦੀ ਆ, ਅੱਧਾ ਪੌਣਾ ਇੰਚ। ਜੇ ਆਪਣੀ ਬਾਂਹ ਥੋੜੀ ਜਿਹੀ ਵੱਧ ਜੂਗੀ ਫਿਰ ਨਾ ਮੋਢੇ ਵਾਲੀ ਜਿਹੜੀ ਸਿਲਾਈ ਆਉਂਦੀ ਹੁੰਦੀ ਆ ਉਹ ਬਿਲਕੁਲ ਪਰਫੈਕਟ ਆਉਂਦੀ ਹੁੰਦੀ ਆ, ਮਤਲਬ ਮੋਢਾ ਆਪਣਾ ਫੁੱਲਦਾ ਨਹੀਂ ਹੁੰਦਾ ਹੈਗਾ ਬਾਂਹ ਵਾਲਾ ਬਿਲਕੁਲ ਵੀ। ਤੇ ਹੁਣ ਦੇਖੋ ਆਪਣੀ ਬਾਂਹ ਜਿਹੜੀ ਹੈਗੀ ਥੋੜੀ ਜਿਹੀ ਵੱਧ ਗਈ ਆ ਫਿਟਿੰਗ ਵਾਲੀ ਸਿਲਾਈ ਨਾਲੋਂ। ਹੁਣ ਜਿਹੜੀ ਮੇਰੀ ਬਾਂਹ ਹੈਗੀ ਆ ਬਿਲਕੁਲ ਪਰਫੈਕਟ ਜੜੀ ਜਾਊਗੀ। ਇਹ ਬਿਲਕੁਲ ਪਰਫੈਕਟ ਤਰੀਕਾ ਹੁੰਦਾ ਬਾਂਹ ਜੜਨ ਦਾ, ਠੀਕ ਆ ਜੀ। ਇਹਦੇ ਨਾਲ ਕੋਈ ਫੁਲਾਵਟ ਨਹੀਂ ਆਉਂਦੀ, ਨਾ ਹੀ ਕੋਈ ਖਿੱਚ ਆਉਂਦੀ ਹੁੰਦੀ ਆ, ਠੀਕ ਆ। ਤੇ ਹੁਣ ਆਪਾਂ ਇਹਦੀ ਜੜਾਈ ਜਿਹੜੀ ਹੈਗੀ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਕਰ ਲੈਣੀ ਆ, ਠੀਕ ਹੈ ਜੀ। ਤੇ ਦੇਖੋ ਜਦੋਂ ਆਪਾਂ ਬਾਂਹ ਦੀ ਜੜਾਈ ਕਰਨੀ ਆ, ਆਪਾਂ ਕੱਪੜਿਆਂ ਨੂੰ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ ਦੋਨੋਂ ਨੂੰ, ਤੇ ਬਾਂਹ ਵਾਲਾ ਜਿਹੜਾ ਕੱਪੜਾ ਹੈਗਾ ਉਹਨੂੰ ਆਪਾਂ ਬਸ ਥੋੜਾ ਜਿਹਾ ਅੰਦਰ ਵਾਲੀ ਸਾਈਡ ਨੂੰ ਹੀ ਰੱਖਣਾ ਹੁੰਦਾ, ਫਿਰ ਪਰਫੈਕਟ ਜੜੀ ਜਾਂਦੀ ਹੁੰਦੀ ਆ ਬਾਂਹ। ਤੇ ਬਸ ਆਪਾਂ ਇਦਾਂ ਕੱਪੜੇ ਨੂੰ ਸੈੱਟ ਕਰੀ ਜਾਣਾ ਔਰ ਬਾਂਹ ਨੂੰ ਜੜੀ ਜਾਣਾ, ਠੀਕ ਹੈ ਜੀ। ਤੇ ਆਪਣੀ ਬਾਂਹ ਦੇਖੋ ਜੜ ਕੇ ਰੈਡੀ ਹੋ ਗਈ ਆ।
ਤੇ ਤੁਸੀਂ ਦੇਖ ਸਕਦੇ ਹੋ ਆਪਣੀ ਬਾਂਹ ਜਿਹੜੀ ਹੈਗੀ ਆ ਬਿਲਕੁਲ ਪਰਫੈਕਟ ਜੜੀ ਆਈ ਗਈ ਆ, ਇਹਦੇ 'ਚ ਕੋਈ ਖਿੱਚ ਨਹੀਂ ਆਈ, ਨਾ ਹੀ ਕੋਈ ਫਲਾਵਟ ਆਈ ਆ। ਜੇ ਤੁਸੀਂ ਇੱਦਾਂ ਬਾਂਹ ਜੜੋਗੇ, ਤੁਹਾਡੀ ਬਾਂਹ ਜਿਹੜੀ ਹੈਗੀ ਆ ਬਿਲਕੁਲ ਪਰਫੈਕਟ ਤਰੀਕੇ ਨਾਲ ਜੜੀ ਜਾਊਗੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਚਾਕ ਫੋਲਡ ਕਰਨੇ ਦੱਸਾਂਗੇ। ਦੇਖੋ, ਚਾਕ ਫੋਲਡ ਕਰਨੇ ਆਪਾਂ ਪਹਿਲਾਂ ਬਹੁਤ ਵਾਰੀ ਦੱਸੇ ਨੇ, ਪਰ ਨਵੇਂ ਸਬਸਕ੍ਰਾਈਬਰ ਜੁੜ ਜਾਂਦੇ ਹੁੰਦੇ ਨੇ, ਇਸ ਲਈ ਦੱਸਣਾ ਜ਼ਰੂਰੀ ਹੁੰਦਾ, ਠੀਕ ਆ। ਦੇਖੋ ਆਪਾਂ ਕੀ ਕਰਨਾ, ਇੱਦਾਂ ਹਿੱਪ ਤੋਂ ਲੈ ਕੇ ਨਾ ਨੀਚੇ ਤੱਕ ਨਿਸ਼ਾਨ ਲਗਾ ਲੈਣਾ, ਜਿੱਥੇ ਤੱਕ ਆਪਣਾ ਘੇਰਾ ਫੋਲਡ ਕਰਨਾ, ਠੀਕ ਆ। ਤੁਸੀਂ ਘੇਰੇ ਦੇ ਅਨੁਸਾਰ ਨਿਸ਼ਾਨ ਲਗਾ ਲੈਣਾ, ਫਿਰ ਉਹਦੇ ਉੱਪਰ ਇੱਦਾਂ ਦੋਨੇ ਪੱਲਿਆਂ ਨੂੰ ਜੋੜ ਕੇ ਕੱਚੀ ਸਿਲਾਈ ਲਗਾ ਲੈਣੀ ਆ, ਠੀਕ ਹੈ ਜੀ। ਤੇ ਹੁਣ ਦੇਖੋ ਸਿਲਾਈ ਲੱਗ ਗਈ ਆ ਆਪਣੀ, ਤੇ ਇੱਕ ਚਾਕ ਆਪਾਂ ਇੱਕ ਵਾਲੇ ਪਾਸੇ ਫੋਲਡ ਕਰ ਦੇਣਾ ਤੇ ਦੂਜੇ ਚਾਕ ਨੂੰ ਆਪਾਂ ਦੂਜੇ ਵਾਲੇ ਪਾਸੇ ਫੋਲਡ ਕਰ ਦੇਣਾ। ਇੱਦਾਂ ਜਿਹੜੀ Lining ਹੈਗੀ ਆ ਉਹ ਇੱਧਰ ਉੱਧਰ ਨਹੀਂ ਹੁੰਦੀ ਹੁੰਦੀ, ਬਿਲਕੁਲ ਫਿਕਸ ਹੋ ਜਾਂਦੇ ਨੇ ਚਾਕ ਤੇ ਨਾਲੇ ਵਲ ਵੀ ਨਹੀਂ ਪੈਂਦਾ ਹੁੰਦਾ। ਹੁਣ ਇੱਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਚਾਕ ਫੋਲਡ ਕਰ ਦੇਣਾ, ਠੀਕ ਹੈ ਜੀ। ਇਹ Lining ਵਾਲੀ ਕੁੜਤੀ ਦੇ ਵਿੱਚ ਚਾਕ ਫੋਲਡ ਕਰਨ ਦਾ ਬਿਲਕੁਲ ਆਸਾਨ ਤਰੀਕਾ ਹੁੰਦਾ, ਤੁਸੀਂ ਆਸਾਨੀ ਨਾਲ ਇਹਨੂੰ ਫੋਲਡ ਕਰ ਸਕਦੇ ਹੋ, ਠੀਕ ਹੈ। ਤੇ ਇੱਦਾਂ ਤੁਸੀਂ ਆਪਣੇ ਚਾਕ ਫੋਲਡ ਕਰ ਲੈਣੇ ਨੇ ਤੇ ਆਪਾਂ ਬਾਅਦ ਚੋਂ ਕੱਚੀ ਸਿਲਾਈ ਸੀ ਜਿਹੜੀ ਹੈਗੀ ਉਹਨੂੰ ਉਧੇੜ ਦੇਣਾ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇੱਦਾਂ ਵੀ ਤੁਸੀਂ Lining ਵਾਲੀ ਕੁੜਤੀ ਦੀ ਸਟਿਚਿੰਗ ਜਿਹੜੀ ਹੈਗੀ ਆ ਕਰਕੇ ਦੇਖੋ, ਬਿਲਕੁਲ ਪਰਫੈਕਟ ਹੋਊਗੀ। ਧੰਨਵਾਦ ਜੀ।